ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾਉਣ ਜਾ ਰਹੀ ਹਾਂ ਸਭ ਦੀ ਫੇਵਰੇਟ ਦਾਲ, ਜਿਹੜੀ ਕਿ ਤਕਰੀਬਨ ਗਰਮੀਆਂ ਵਿੱਚ ਹਰ ਘਰ ਵਿੱਚ ਬਣਦੀ ਹੈ ਤੇ ਬਹੁਤ ਹੀ ਸਵਾਦ ਲੱਗਦੀ ਹੈ। ਉਹ ਕਿਹੜੀ ਦਾਲ ਹੈ? ਉਹ ਹੈ ਘੀਏ ਵਾਲੀ ਛੋਲਿਆਂ ਦੀ ਦਾਲ। ਤੇ ਇਹਨੂੰ ਅੱਜ ਮੈਂ ਆਪਣੇ ਤਰੀਕੇ ਨਾਲ ਬਣਾਵਾਂਗੀ। ਤੇ ਜੇਕਰ ਰੈਸਿਪੀ ਚੰਗੀ ਲੱਗੇ ਨਾ, ਤੇ ਪਲੀਜ਼ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਨਾਲੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ ਜੀ। ਤੇ ਆਓ ਹੁਣ ਰੈਸਿਪੀ ਸ਼ੁਰੂ ਕਰਦੇ ਹਾਂ। ਤੇ ਜਿਹਦੇ ਵਾਸਤੇ ਮੈਂ ਇੱਕ ਕੱਪ ਛੋਲਿਆਂ ਦੀ ਦਾਲ ਲੈ ਕੇ ਤੇ ਦਾਲ ਨੂੰ ਚਾਰ ਪੰਜ ਵਾਰੀ ਪਾਣੀ ਬਦਲ ਬਦਲ ਕੇ ਚੰਗੀ ਤਰ੍ਹਾਂ ਧੋ ਕੇ ਤੇ ਇੱਕ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ। ਤੇ ਦਾਲ ਜਿਹੜੀ ਇੱਕਦਮ ਸਾਫ਼ ਹੋ ਗਈ ਹੈ। ਤੇ ਜਿਹੜੇ ਪਾਣੀ ਵਿੱਚ ਮੈਂ ਦਾਲ ਭਿਓਈ ਸੀ ਨਾ, ਉਹ ਪਾਣੀ ਕੱਢ ਕੇ ਤੇ ਦਾਲ ਨੂੰ ਕੁੱਕਰ ਵਿੱਚ ਪਾ ਦਿੱਤਾ ਹੈ। ਤੇ ਇੱਕ ਕੱਪ ਦਾਲ ਵਾਸਤੇ ਮੈਂ ਕੁੱਕਰ ਦੇ ਵਿੱਚ ਢਾਈ ਕੱਪ ਪਾਣੀ ਵੀ ਪਾ ਰਹੀ ਹਾਂ। ਤੇ ਹਜੇ ਇਸ ਦਾਲ ਦੇ ਵਿੱਚ ਹੋਰ ਕੁਝ ਨਹੀਂ ਪਾਣਾ। ਗੈਸ ਦੀ ਫਲੇਮ ਨੂੰ ਔਨ ਕਰਕੇ ਕੁੱਕਰ ਦਾ ਢੱਕਣ ਬੰਦ ਕਰਕੇ ਤੇ ਗੈਸ ਦੀ ਫੁੱਲ ਫਲੇਮ ਤੇ ਤਿੰਨ ਸੀਟੀਆਂ ਤੱਕ ਆਪਾਂ ਇਹਨੂੰ ਪਕਾਉਣਾ ਹੈ। ਤੇ ਕੁੱਕਰ 'ਚ ਤਿੰਨ ਸੀਟੀਆਂ ਆਉਣ ਤੋਂ ਬਾਅਦ ਹੁਣ ਮੈਂ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰ ਰਹੀ ਹਾਂ। ਤੇ ਕੁੱਕਰ ਨੂੰ ਉਦੋਂ ਖੋਲਾਂਗੇ ਜਦੋਂ ਇਹਦੇ ਵਿੱਚੋਂ ਸਟੀਮ ਖਤਮ ਹੋ ਜਾਏਗੀ। ਸਟੀਮ ਖਤਮ ਹੋਣ ਤੋਂ ਬਾਅਦ ਕੁੱਕਰ ਦਾ ਢੱਕਣ ਖੋਲ ਕੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦਾ ਕੱਟਿਆ ਹੋਇਆ ਦੋ ਕੱਪ ਘੀਆ। ਤੇ ਘੀਏ ਨੂੰ ਨਾ ਤੇ ਮੈਂ ਜ਼ਿਆਦਾ ਮੋਟਾ ਕੱਟਿਆ ਤੇ ਨਾ ਹੀ ਜ਼ਿਆਦਾ ਬਰੀਕ। ਉਹ ਕੀ ਹੈ ਕਿ ਬਰੀਕ ਕੱਟੋ ਤੇ ਦਾਲ ਦੇ ਵਿੱਚ ਘੁਲ ਜਾਂਦਾ ਹੈ, ਤੇ ਜੇਕਰ ਮੋਟਾ ਕੱਟੋ ਨਾ ਤੇ ਉਹ ਦਾਲ ਦੇ ਵਿੱਚ ਮੋਟਾ ਮੋਟਾ ਆਉਂਦਾ ਹੈ, ਤੇ ਜਿਹੜੇ ਘੀਆ ਨਹੀਂ ਖਾਂਦੇ ਨਾ, ਫਿਰ ਉਹ ਜਦੋਂ ਮੂੰਹ ਵਿੱਚ ਘੀਆ ਆਉਂਦਾ ਫਿਰ ਖਾਣਾ ਪਸੰਦ ਨਹੀਂ ਕਰਦੇ। ਤੇ ਇਸ ਤਰ੍ਹਾਂ ਦਾ ਮੀਡੀਅਮ ਜਿਹਾ ਕੱਟੋ ਘੀਆ ਤੇ ਦਾਲ ਦੇ ਵਿੱਚ ਨਾ ਚੰਗੀ ਤਰ੍ਹਾਂ ਰਸ ਮਿਸ ਜਾਂਦਾ ਹੈ। ਤੇ ਹੁਣ ਇਹਦੇ ਨਾਲ ਹੀ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਦੋ ਤੇ ਤਿੰਨ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਇੱਕ ਚਮਚ ਲਸਣ ਤੇ ਅਦਰਕ ਦਾ, ਦੋਨਾਂ ਨੂੰ ਮਿਲਾ ਕੇ ਇੱਕ ਚਮਚ ਹੈ, ਤੇ ਨਾਲ ਹੀ ਇੱਕ ਬਰੀਕ ਕੱਟਿਆ ਹੋਇਆ ਪਿਆਜ਼। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਦਾਲ ਦੇ ਵਿੱਚ ਜ਼ਰੂਰ ਪਾਣੀਆਂ ਨੇ, ਇਹਦੇ ਨਾਲ ਦਾਲ ਬਹੁਤ ਹੀ ਸਵਾਦ ਬਣਦੀ ਹੈ। ਤੇ ਨਾਲ ਹੀ ਪਾਵਾਂਗੇ ਪੌਣਾ ਚਮਚ ਲੂਣ ਦਾ ਤੇ ਚੌਥਾ ਚਮਚ ਪਾਵਾਂਗੇ ਹਲਦੀ ਦਾ। ਤੇ ਪਾਣੀ ਆਪਾਂ ਇਹਦੇ ਵਿੱਚ ਹੋਰ ਨਹੀਂ ਪਾਣਾ ਹੈ, ਜਿੰਨਾ ਪਾਣੀ ਆਪਾਂ ਪਹਿਲਾਂ ਪਾਇਆ ਹੈ ਨਾ, ਉਹਦੇ ਵਿੱਚ ਹੀ ਇਹ ਘੀਆ ਤੇ ਦਾਲ ਵਧੀਆ ਪੱਕ ਜਾਣਗੇ, ਕਿਉਂਕਿ ਦਾਲ ਨੂੰ ਮੈਂ ਪਹਿਲਾਂ ਥੋੜਾ ਜਿਹਾ ਪਕਾ ਲਿਆ ਹੈ ਤਾਂ ਕਿ ਇਹ ਅੱਛੀ ਤਰ੍ਹਾਂ ਰਚੀ ਮਿਚੀ ਦਾਲ ਬਣੇ, ਘੁਲੀ ਮਿਲੀ ਜਿਹੀ। ਹੁਣ ਗੈਸ ਦੀ ਫਲੇਮ ਨੂੰ ਫਿਰ ਤੋਂ ਔਨ ਕਰ ਦਾਂਗੇ ਤੇ ਘੀਏ ਦੇ ਵਿੱਚ ਨਾ ਆਪਣਾ ਕੁਦਰਤੀ ਪਾਣੀ ਕਾਫੀ ਹੁੰਦਾ ਹੈ ਤੇ ਉਹ ਵੀ ਪਾਣੀ ਛੱਡੇਗਾ ਘੀਆ, ਤੇ ਇੰਨੇ ਪਾਣੀ ਵਿੱਚ ਇਹ ਦਾਲ ਵਧੀਆ ਪੱਕ ਜਾਏਗੀ। ਤੇ ਹੁਣ ਕੁੱਕਰ ਦਾ ਢੱਕਣ ਲਗਾ ਕੇ ਫਿਰ ਤੋਂ ਆਪਾਂ ਫੁੱਲ ਫਲੇਮ ਤੇ ਇਹਨਾਂ ਨੂੰ ਤਿੰਨ ਸੀਟੀਆਂ ਹੋਣ ਤੱਕ ਪਕਾਵਾਂਗੇ। ਤੇ ਇੱਥੇ ਘੀਆ ਪਾਉਣ ਤੋਂ ਬਾਅਦ ਨਾ ਇਹ ਕੁੱਕਰ ਦੇ ਵਿੱਚ ਫਿਰ ਤੋਂ ਤਿੰਨ ਸੀਟੀਆਂ ਆ ਚੁੱਕੀਆਂ ਨੇ ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਪਰ ਕੁੱਕਰ ਨੂੰ ਉਦੋਂ ਖੋਲਾਂਗੇ ਜਦੋਂ ਸਟੀਮ ਖਤਮ ਹੋ ਜਾਏਗੀ। ਜਦੋਂ ਤੱਕ ਕੁੱਕਰ ਚੋਂ ਸਟੀਮ ਨਿਕਲਦੀ ਹੈ ਨਾ, ਆਪਾਂ ਦਾਲ ਨੂੰ ਲਾਉਣ ਵਾਸਤੇ ਇੱਕ ਵਧੀਆ ਜਿਹਾ ਤੜਕਾ ਤਿਆਰ ਕਰ ਲੈਂਦੇ ਹਾਂ, ਜਿਹਦੇ ਵਾਸਤੇ ਕੜਾਈ ਦੇ ਵਿੱਚ ਤਿੰਨ ਤੋਂ ਚਾਰ ਵੱਡੇ ਚਮਚ ਆਇਲ ਪਾ ਕੇ ਗਰਮ ਕਰ ਲਵਾਂਗੇ।
ਤੇ ਜਦੋਂ ਆਇਲ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਿੰਗ, ਇੱਕ ਤੇਜ ਪੱਤਾ, ਦੋ ਸਾਬਤ ਲਾਲ ਮਿਰਚਾਂ ਤੇ ਇਹ ਵੱਡੀ ਇਲਾਇਚੀਆਂ, ਇਹ ਛੋਟੀਆਂ ਨੇ ਇਸ ਕਰਕੇ ਮੈਂ ਦੋ ਲਈਆਂ ਨੇ। ਤੇ ਨਾਲ ਹੀ ਪਾ ਦੇਵਾਂਗੇ ਅੱਧਾ ਚਮਚ ਜਿਹੜਾ ਹੈ ਉਹ ਜੀਰੇ ਦਾ। ਤੇ ਜਦੋਂ ਇਹ ਸਾਰੀਆਂ ਚੀਜ਼ਾਂ ਤੜਕ ਜਾਣਗੀਆਂ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡੇ ਸਾਈਜ਼ ਦਾ ਬਰੀਕ ਬਰੀਕ ਕੱਟਿਆ ਹੋਇਆ ਪਿਆਜ਼। ਤੇ ਇੱਕ ਛੋਟਾ ਪਿਆਜ਼ ਮੈਂ ਪਹਿਲਾਂ ਦਾਲ ਵਿੱਚ ਪਾਇਆ ਤੇ ਬਾਕੀ ਇਹ ਤੜਕੇ ਵਿੱਚ ਪਾ ਰਹੀ ਹਾਂ ਹੁਣ। ਤੇ ਪਿਆਜ਼ ਨੂੰ ਨਾ ਆਪਾਂ ਹੁਣ ਥੋੜਾ ਜਿਹਾ ਭੁੰਨ ਲਵਾਂਗੇ ਪਹਿਲਾਂ। ਤੇ ਜਦੋਂ ਪਿਆਜ਼ ਥੋੜਾ ਜਿਹਾ ਭੁੱਜ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਬਰੀਕ ਕੱਟਿਆ ਹੋਇਆ ਅਦਰਕ ਤੇ ਅੱਧਾ ਚਮਚ ਹੀ ਬਰੀਕ ਕੱਟਿਆ ਹੋਇਆ ਲਸਣ। ਤੇ ਥੋੜਾ ਥੋੜਾ ਆਪਾਂ ਦਾਲ ਵਿੱਚ ਵੀ ਪਾਇਆ ਹੈ ਪਹਿਲਾਂ, ਹੈ ਨਾ। ਤੇ ਇਹਨਾਂ ਨੂੰ ਵੀ ਹੁਣ ਪਿਆਜ਼ ਦੇ ਨਾਲ ਹੀ ਮਿਕਸ ਕਰਕੇ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਤੇ ਜਦੋਂ ਪਿਆਜ਼, ਅਦਰਕ, ਲਸਣ ਬਰਾਊਨ ਹੋ ਜਾਣਗੇ ਨਾ ਭੁੱਜ ਕੇ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਚੌਪ ਕੀਤੇ ਹੋਏ ਮੀਡੀਅਮ ਸਾਈਜ਼ ਦੇ ਚਾਰ ਟਮਾਟਰ। ਮੈਂ ਇਹਨਾਂ ਨੂੰ ਚੌਪਰ ਵਿੱਚ ਚੌਪ ਕੀਤਾ ਹੈ, ਤੁਸੀਂ ਬਰੀਕ ਬਰੀਕ ਵੀ ਕੱਟ ਸਕਦੇ ਹੋ। ਤੇ ਟਮਾਟਰਾਂ ਦੇ ਨਾਲ ਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਲੂਣ। ਟਮਾਟਰਾਂ ਦੇ ਨਾਲ ਲੂਣ ਪਾਉਣ ਨਾਲ ਨਾ ਟਮਾਟਰ ਥੋੜੀ ਛੇਤੀ ਪੱਕ ਜਾਂਦੇ ਨੇ। ਤੇ ਪੌਣਾ ਚਮਚ ਲੂਣ ਮੈਂ ਦਾਲ ਵਿੱਚ ਪਾਇਆ ਤੇ ਚੌਥਾ ਚਮਚ ਇਹਦੇ ਵਿੱਚ, ਤੇ ਟੋਟਲ ਹੋ ਗਿਆ ਇੱਕ ਚਮਚ। ਤੇ ਆਪਾਂ ਦਾਲ ਨੂੰ ਟੇਸਟ ਕਰਕੇ ਜੇ ਥੋੜਾ ਬਹੁਤ ਘੱਟ ਹੋਏਗਾ ਤੇ ਫਿਰ ਪਾ ਸਕਦੇ ਹਾਂ। ਤੇ ਹੁਣ ਇਹਨਾਂ ਨੂੰ ਢੱਕ ਕੇ ਤੇ ਆਪਾਂ ਪੱਕਣ ਤੱਕ ਪਕਾਵਾਂਗੇ। ਇਹ ਲਓ ਜੀ, ਹੁਣ ਟਮਾਟਰ ਢੱਕ ਦਿੱਤੇ, ਗੈਸ ਦੀ ਫਲੇਮ ਨੂੰ ਕਰਤਾ ਮੀਡੀਅਮ ਤੇ ਹੁਣ ਇਹਨਾਂ ਨੂੰ ਆਪਾਂ ਪੱਕਣ ਦਿੰਨੇ ਆ। ਤੇ ਇੱਥੇ ਮੈਂ ਟਮਾਟਰਾਂ ਨੂੰ ਦੋ ਤੋਂ ਤਿੰਨ ਮਿੰਟ ਤੱਕ ਪਕਾ ਲਿਆ ਤੇ ਤੁਸੀਂ ਵੇਖ ਸਕਦੇ ਹੋ ਟਮਾਟਰ ਜਿਹੜੇ ਨੇ ਪੱਕ ਗਏ ਨੇ, ਪਹਿਲਾਂ ਨਾਲੋਂ ਕਾਫੀ ਨਰਮ ਹੋ ਗਏ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਕਰਾਂਗੇ ਸਿਮ ਤੇ ਇਹਦੇ ਵਿੱਚ ਪਾਵਾਂਗੇ ਕੁਝ ਬੇਸਿਕ ਮਸਾਲੇ। ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ ਤੇ ਚਮਚੇ ਦਾ ਚੌਥਾ ਹਿੱਸਾ ਹੀ ਪਾਵਾਂਗੇ ਲਾਲ ਮਿਰਚਾਂ ਦਾ। ਮਿਰਚਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘਟਾ ਵਧਾ ਕੇ ਪਾ ਸਕਦੇ ਹੋ। ਇਹਦੇ ਵਿੱਚ ਮੈਂ ਦੋ ਹਰੀਆਂ ਮਿਰਚਾਂ ਵੀ ਪਾਈਆਂ ਹੋਈਆਂ ਨੇ। ਤੇ ਚਮਚੇ ਦਾ ਚੌਥਾ ਹਿੱਸਾ ਹੀ ਪਾਵਾਂਗੇ ਗਰਮ ਮਸਾਲਾ, ਅੱਧਾ ਚਮਚਾ ਪਾਵਾਂਗੇ ਧਨੀਆ ਪਾਊਡਰ ਤੇ ਅੱਧਾ ਚਮਚਾ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਤੇ ਇਹਨਾਂ ਮਸਾਲਿਆਂ ਨੂੰ ਨਾ ਸਿਮ ਫਲੇਮ ਤੇ ਹੀ ਆਪਾਂ ਕੁਝ ਕੁ ਸੈਕਿੰਡਸ ਭੁੰਨ ਲਵਾਂਗੇ, ਬਹੁਤ ਜ਼ਿਆਦਾ ਨਹੀਂ ਭੁੰਨਣਾ, ਮਸਾਲੇ ਜਲਨੇ ਨਹੀਂ ਚਾਹੀਦੇ। ਤੇ ਇੱਧਰ ਕੁੱਕਰ ਦੀ ਸਟੀਮ ਵੀ ਖਤਮ ਹੋ ਚੁੱਕੀ ਹੈ। ਤੇ ਵੇਖੋ ਜਿਹੜੇ ਦਾਲ ਔਰ ਘੀਆ ਨੇ ਨਾ, ਇਹ ਵਧੀਆ ਪੱਕ ਗਏ ਨੇ, ਇੱਕਦਮ ਨਰਮ ਹੋ ਗਈ ਹੈ ਦਾਲ ਵੀ ਵਧੀਆ ਨਰਮ ਹੋ ਗਈ ਹੈ ਤੇ ਘੀਆ ਵੀ। ਤੇ ਹੁਣ ਆਪਾਂ ਇਹਨੂੰ ਤੜਕੇ ਵਿੱਚ ਪਾ ਦੇਵਾਂਗੇ। ਤੇ ਜਿਹੜੇ ਇਕੱਲੀ ਘੀਏ ਦੀ ਸਬਜ਼ੀ ਨਹੀਂ ਖਾਂਦੇ ਨਾ, ਉਹਨਾਂ ਨੂੰ ਇਸ ਤਰ੍ਹਾਂ ਦਾਲ ਦੇ ਵਿੱਚ ਘੀਆ ਮਿਕਸ ਕਰਕੇ ਬਣਾ ਦਿਓ ਤੇ ਫਿਰ ਵੀ ਖਾ ਲੈਂਦੇ ਨੇ ਬੱਚੇ ਜਿਹੜੇ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਆਪਾਂ ਫਿਰ ਤੇਜ਼ ਕਰ ਦੇਵਾਂਗੇ ਤੇ ਇਹਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ, ਯਾਨੀ ਕਿ ਤੜਕਾ ਔਰ ਦਾਲ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਤੇ ਆਪਾਂ ਇਹਨੂੰ ਛੋਲਿਆਂ ਵਾਲੀ ਦਾਲ ਕਹੀਦਾ ਨਾ, ਘੀਏ ਵਾਲੀ ਛੋਲਿਆਂ ਵਾਲੀ ਦਾਲ ਕਹੀਦਾ ਨਾ, ਤੇ ਇਹਨੂੰ ਲੌਕੀ ਚਨਾ ਦਾਲ ਵੀ ਕਹਿੰਦੇ ਨੇ। ਤੇ ਸਵਾਦ ਬਹੁਤ ਲੱਗਦੀ ਹੈ, ਬਹੁਤ ਹੀ ਵਧੀਆ ਬਣਦੀ ਹੈ। ਤੇ ਦੇਖੋ ਹੁਣ ਇਹਨੂੰ ਮਿਕਸ ਕਰਨ ਤੋਂ ਬਾਅਦ ਨਾ ਆਪਾਂ ਇੱਕ ਜਾਂ ਦੋ ਮਿੰਟ ਤੱਕ ਹੋਰ ਰਿਝਾਵਾਂਗੇ, ਬਸ ਜ਼ਿਆਦਾ ਨਹੀਂ।
ਤੇ ਇੱਥੇ ਵੇਖੋ ਜੀ, ਦਾਲ ਨੂੰ ਤੜਕੇ 'ਚ ਮਿਕਸ ਕਰਨ ਤੋਂ ਬਾਅਦ ਮੈਂ ਦੋ ਤੋਂ ਤਿੰਨ ਮਿੰਟ ਤੱਕ ਰਿਝਾ ਲਿਆ ਤੇ ਵੇਖੋ ਬਹੁਤ ਹੀ ਵਧੀਆ ਅੱਛੀ ਤਰ੍ਹਾਂ ਮਿਕਸ ਹੋ ਗਈ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ ਤੇ ਸਾਡੀ ਬਹੁਤ ਹੀ ਵਧੀਆ ਘੀਏ ਵਾਲੀ ਛੋਲਿਆਂ ਦੀ ਦਾਲ ਬਣ ਕੇ ਤਿਆਰ ਹੈ। ਤੇ ਵੇਖੋ ਜੀ, ਇਹਦੀ ਕੰਸਿਸਟੈਂਸੀ ਇੱਕਦਮ ਪਰਫੈਕਟ ਹੈ। ਤੇ ਇਹ ਦਾਲ ਜਿਹੜੀ ਹੈ ਨਾ, ਬਹੁਤੀ ਪਤਲੀ ਸਵਾਦ ਨਹੀਂ ਲੱਗਦੀ, ਹਜੇ ਠੰਡੀ ਹੋ ਕੇ ਹੋਰ ਗਾੜੀ ਹੋਏਗੀ। ਤੇ ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੀ ਕੰਸਿਸਟੈਂਸੀ ਸੈੱਟ ਕਰ ਸਕਦੇ ਹੋ। ਤੇ ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰੀ ਘੀਏ ਦੀ ਛੋਲਿਆਂ ਵਾਲੀ ਦਾਲ ਜ਼ਰੂਰ ਬਣਾਓ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਤੇ ਇਸ ਦਾਲ ਨੂੰ ਲੰਚ 'ਚ ਬਣਾਓ, ਡਿਨਰ 'ਚ ਬਣਾਓ, ਚੌਲਾਂ ਨਾਲ ਖਾਓ, ਪਰੌਂਠਿਆਂ ਨਾਲ ਖਾਓ ਤੇ ਭਾਵੇਂ ਰੋਟੀ ਨਾਲ ਖਾਓ, ਇਹ ਬਹੁਤ ਸਵਾਦ ਲੱਗਦੀ ਹੈ। ਤੇ ਇਸ ਦਾਲ ਨੂੰ ਬਣਾ ਕੇ ਖਾ ਕੇ ਤੇ ਪਲੀਜ਼ ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਿਓ। ਤੇ ਸਰਵ ਕਰਨ ਲੱਗਿਆ ਨਾ, ਦਾਲ 'ਚ ਉੱਪਰੋਂ ਦੀ ਪਾਓ ਧਨੀਆ ਤੇ ਨਾਲ ਪਾਓ ਘਿਓ ਤੇ ਸਵਾਦ ਹੀ ਆ ਜਾਏਗਾ ਦਾਲ ਦਾ।